ਗੁਰੂ ਪਿਆਰਿਓ, ਸੱਚਾ ਭਗਤ ਕੈਸਾ ਹੁੰਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 88 ਅੰਗ ਤੇ ਬਖਸ਼ਿਸ਼ ਕਰਦੇ ਹਨ। ਸੋ ਭਗਉਤੀ ਜੋ ਭਗਵੰਤੈ ਜਾਣੇ। ਭਗਉਤੀ ਸੱਚਾ ਭਗਤ ਉਹ ਹੈ ਜੋ ਪ੍ਰਭੂ ਨੂੰ ਜਾਣਦਾ ਹੈ, ਪ੍ਰਭੂ ਨਾਲ ਡੂੰਘੀ ਸਾਂਝ ਪਾਉਂਦਾ ਹੈ। ਗੁਰ ਪ੍ਰਸਾਦੀ ਆਪ ਪਛਾਣੇ, ਤੇ ਸਤਿਗੁਰੂ ਦੀ ਕਿਰਪਾ ਨਾਲ, ਭਾਵ ਸਤਿਗੁਰੂ ਦੀ ਸਿੱਖਿਆ ਲੈ ਕੇ ਆਪਣੇ ਆਪ ਨੂੰ ਪਛਾਣਦਾ ਹੈ। ਧਾਵਤ ਰਾਖੇ ਇਕਤ ਘਰ ਆਣੇ। ਵਾਸ਼ਨਾ ਵੱਲ ਦੌੜਦੇ ਮਨ ਨੂੰ ਸਾਂਭ ਰੱਖਦਾ ਹੈ ਤੇ ਇੱਕ ਟਿਕਾਣੇ ਤੇ ਲਿਆਉਂਦਾ ਹੈ। ਜੀਵਤ ਮਰੇ ਹਰ ਨਾਮ ਵਖਾਣੇ, ਅਤੇ ਜਿਉਂਦਿਆਂ ਹੋਇਆਂ ਹੀ ਮਾਇਆ ਵੱਲੋਂ ਮਰਦਾ ਹੈ, ਭਾਵ ਸੰਸਾਰ ਵਿੱਚ ਵਿਚਰਦਾ ਹੋਇਆ ਹੀ ਮਨ ਨੂੰ ਵਾਸ਼ਨਾ ਵੱਲੋਂ ਤੋੜੀ ਰੱਖਦਾ ਹੈ ਅਤੇ ਹਰੀ ਨਾਮ ਜਪਦਾ ਹੈ। ਐਸਾ ਭਗਉਤੀ ਉੱਤਮ ਹੋਏ, ਇਹੋ ਜਿਹਾ ਭਗਉਤੀ ਭਗਤ ਉੱਤਮ ਹੁੰਦਾ ਹੈ। ਨਾਨਕ ਸੱਚ ਸਮਾਵੈ ਸੋਏ। ਹੇ ਨਾਨਕ, ਉਹ ਸਦਾ ਥਿਰ ਪ੍ਰਭੂ ਵਿੱਚ ਲੀਨ ਹੋ ਜਾਂਦਾ ਹੈ ਤੇ ਫਿਰ ਨਹੀਂ ਵਿਛੜਦਾ। ਗੁਰੂ ਪਿਆਰਿਓ, ਸੱਚਾ ਭਗਤ ਉਹੀ ਹੈ ਜੋ ਆਪਣੇ ਆਪ ਨੂੰ ਪਰਖ ਕੇ ਟਿਕਾਣੇ ਤੇ ਲਿਆਉਂਦਾ ਹੈ ਅਤੇ ਗੁਰੂ ਨਾਲ ਇੱਕ ਰੂਪ ਹੋ ਜਾਂਦਾ ਹੈ, ਆਪਣੇ ਆਪ ਨੂੰ ਵਿਕਾਰਾਂ ਤੋਂ ਬਚਾਉਂਦਾ ਹੈ, ਨਾਮ ਵਿੱਚ ਆਪਣੇ ਮਨ ਨੂੰ ਜੋੜਦਾ ਹੈ। ਉਹੀ ਸੱਚਾ ਭਗਤ ਹੈ, ਉਹੀ ਭਗਉਤੀ ਹੈ।